ਦੋਸਤੋ, ਜਿਹੜੇ ਪਪੂਲਰਾਂ ਦਾ ਰੌਲਾ ਪਿਆ, ਕਈ ਭਰਾ ਕਹਿੰਦੇ ਫੇਕ ਆ, ਹਨਾ।
ਇੱਥੇ ਮੂੰਹ ਚੱਕਿਆ ਯਾਰ, ਪਟਾ ਲਾ, ਹੱਥ ਪਵਾ ਦੇ ਮਾੜਾ ਮੋਟਾ।
ਤੇ ਬਈ ਇਹਦਾ ਕੰਮ ਹੀ ਸੌਖਾ, ਲੜਾਈ ਝਗੜੇ ਨਾਲੋਂ ਬਚਣ ਨਾਲੋਂ ਚੁੱਪ ਕਰਕੇ ਐਵੇਂ ਝੂਠਿਆ ਨਾ ਕਰੋ। ਤੇ ਦਰਖਾਸਤ ਦੇ ਦਿਆ ਕਰੋ ਚੁੱਪ ਕਰਕੇ ਇਹ ਚੀਜ਼ ਤੇ।
ਪੰਗਾ ਦਵਾਤਾ।
ਐਵੇਂ ਪੱਟ ਪੱਟ ਕੇ ਸਿੱਟੀ ਜਾਂਦੇ ਹੁਣ। ਤੇ ਇਹਦੀ ਚੁੱਪ ਕਰਕੇ ਤੁਸੀਂ ਕੁਛ ਨਹੀਂ ਕਰਨਾ, ਦਰਖਾਸਤ ਦੇਣੀ ਹੈ, ਠੀਕ ਹੈ, ਬਈ ਸਾਡਾ ਰਾਹ ਵੱਢਿਆ ਤੇ ਨਾਲ ਆਹ ਦਰਖਤ ਲਾਇਆ। ਤੁਹਾਡੀ ਕੋਈ ਵੱਟ ਦੇ ਨਾਲ ਵੀ 8 ਫੁੱਟ ਤੋਂ ਉਰਾਂ ਲਾਉਂਦਾ ਤੇ ਉਹ ਵੀ ਤੁਸੀਂ ਰੋਕ ਸਕਦੇ ਹੋ। ਕਈ ਭਰਾ ਕਹਿੰਦੇ ਆਪਦੇ ਵਾਹਣ ਚ ਲਾਇਆ ਅਸੀਂ ਤਾਂ, ਹਨਾ।
ਖੜ ਜਾ।
ਕਰਦੇ ਬਾਈ, ਅੱਜ ਥੋੜੇ ਜਿਹੇ ਹੈਗੇ ਆ ਫਰਕ।
ਕਿੱਧਰੋਂ ਫੇਰ ਆ ਗਿਆ?
ਹੋਰ ਬਰਾੜਾ, ਕੀ ਹਾਲ ਆ?
ਠੀਕ ਆ ਬਾਈ।
ਕਿਵੇਂ ਅੱਜ ਪੱਟੀ ਜਾਂਦੇ ਆ ਫਿਰ?
ਪੱਟਣਾ ਹੀ ਆ ਭਰਾਵਾ, ਰਪਟ ਕਟਾਏ ਉਦੋਂ ਸਾਡਾ ਤਾਂ ਸ਼ੋਰ ਬਾਹਰ ਜਾਣ ਨਹੀਂ ਬੈਠਾ।
ਨਹੀਂ ਲਵਾਤਾ ਵੀਜ਼ਾ ਉਹਦਾ? ਉਦੋਂ ਦਾ ਨਾਲ ਤੂੰ ਵੀ ਤਿੰਗੜਦਾ ਸੀਗਾ ਫੁੱਲ ਉਹਦੇ।
ਤੇ ਯਾਰ ਬਾਈ ਮਜਬੂਰੀ ਸੀ ਮੇਰੀ, ਮੈਂ ਹੁਣ ਕੀ ਕਰਦਾ, ਮੈਂ ਤਾਂ ਵਾਹਣ ਠੇਕੇ ਤੇ ਲੈਣਾ।
ਵਾਹਣ ਭਰਾਵਾ ਤੈਨੂੰ ਮੈਂ ਉਦੋਂ ਹੀ ਕਹਿੰਦੇ ਨੇ, ਤੂੰ ਵਿੱਚ ਨਾ ਬੋਲ ਸਾਡੇ ਰੌਲੇ 'ਚ, ਤੇਰੇ ਕੋਲ ਤਾਂ 2 ਸਾਲ ਆ ਵਾਹਣ, ਸਾਲ ਆ, ਤੇ ਤੂੰ ਉਦੋਂ ਬਾਹਲਾ ਤਗੜਾ ਉਹ ਬਣਦਾ ਸੀਗਾ।
ਤਗੜੇ ਤਾਂ ਬਾਈ ਕਾਹਦੇ ਆ ਯਾਰ?
ਹੈਂ?
ਤਗੜੇ ਤਾਂ ਬਾਈ ਕਿਹੜੀ ਗੱਲ ਸੀਗੀ ਯਾਰ, ਹੁਣ ਮੈਂ ਤਾਂ ਵਾਹਣ ਮਾਰਾ, ਮੈਂ ਤਾਂ ਆਈ ਚਲਾਈ।
ਵਾਹਣ ਆਏਂ ਨਹੀਂ ਨਾ ਹੁੰਦਾ ਇਹ, ਪਤਾ ਸਾਰਾ ਪਿੰਡ ਗਾਲਾਂ ਕੱਢਦਾ ਇਹ ਚੀਜ਼ ਨੂੰ ਲੈ ਕੇ।
ਸੀ ਤਾਂ ਬਾਈ
ਤੂੰ ਤਾਂ ਨਾ ਬੋਲਦਾ ਤੂੰ ਵਿੱਚ।
ਸੀ ਤਾਂ ਗਲਤ, ਮੈਂ ਮੰਨਦਾ ਬਾਈ, ਗਲਤ ਸੀ।
ਤੇ ਅੱਜ ਕਿੱਧਰ ਗਿਆ ਆਪ ਉਹ ਮੁੱਛਾਂ ਵਾਲਾ ਬਾਈ?
ਸ਼ਰਮ ਹੀ ਮੰਨੀ ਬੈਠਾ ਬਾਈ ਉਹ।
ਉਹਨੂੰ ਨਾ ਪਤਾ ਨਹੀਂ ਸ਼ਤਾ ਨਹੀਂ, ਉਹ 4-5 ਸਾਲਾਂ ਤੋਂ ਆਇਆ। ਨਾਲੇ ਮੈਨੂੰ ਮਾੜਾ ਹੋ ਜਾਇਆ ਬਈ ਕਹਿੰਦੇ ਲੋਕ ਕਹਿੰਦੇ ਮੱਚਦਾ ਇਹਦੇ ਵੀ ਬਾਹਰਲੇ ਉਹ ਨਹੀਂ ਜਰਦੇ ਨਹੀਂ।
ਯਾਰ ਬਾਈ, ਹੁਣ ਮੈਨੂੰ ਕਹਿੰਦਾ ਤੂੰ ਪੱਟਿਆ ਜਾ ਕੇ ਬਾਈ, ਆਪ ਤਾਂ ਆਇਆ।
ਹੁਣ ਜਿਵੇਂ ਹੱਥਾਂ ਨਾਲ ਲਾਏ ਸੀ ਉਵੇਂ ਪੱਟਣਾ ਹੀ। ਨਾਲੇ ਆ ਸਾਰੇ ਦਰਖਤ ਗੱਲ ਹੁਣ ਇਹ ਚੱਲਣੇ ਨਹੀਂ ਇਹ ਤੇਰੇ।
ਵੇਖੋ ਚੱਲਣੇ ਤਾਂ ਬਾਈ।
ਪਤੰਦਰੋਂ ਹੋਰ ਫੁੱਟ ਪਰਾਂ ਕਰ ਦਿੰਦੇ, ਕੰਬਾਈਨ ਟੱਪ ਜਾਂਦੀ। ਮੈਂ ਸਾਰਾ ਪਤਾ ਕਰਿਆ ਸੀ, ਮੈਂ ਤਾਂ ਰੌਲਾ ਪਾਈ, 17 ਫੁੱਟ ਦਾ ਵੱਡੀ ਕੰਬਾਈਨ ਦਾ ਹੁੰਦਾ ਕਟਰ।
ਕਹਿੰਦੇ ਨੇ ਨਾ ਬਾਈ, ਜਿਹੜੀਆਂ ਹੱਥਾਂ ਨਾਲ ਗੰਢਾਂ ਦਿੱਤੀਆਂ।
ਹੁਣ ਆਹ ਇੱਕ ਪਾਸਾ ਪੱਟ ਲਓ, ਇੱਕ ਪਾਸਾ ਭਾਵੇਂ ਖੜਾ ਰਹਿਣ ਦਿਓ, ਇਹ ਤੁਹਾਡਾ ਲੰਘਦਾ ਹੋ ਜਾਊਗਾ।
ਇੱਕ ਪੱਟ ਲਗੇ ਬਾਈ ਇੱਧਰ।
ਆਹ ਲਾਈਨ ਖਿੱਚ ਲਾ, ਆਹ ਪੱਟ ਲਾ ਤੇ ਇੱਧਰ ਨੂੰ ਟਾਇਰ ਕਰਕੇ ਆ ਲੰਘ ਜਾ ਕਰੂ। ਅੱਗੇ ਕੰਬਾਈਨ ਅੱਗੇ ਤਾਂ ਟੱਪ ਜਾਂਦੀ ਸੀ, ਇੱਥੋਂ ਤਾਈਂ ਇਹਦਾ ਆਹ ਮੰਨ ਲਾ ਇੱਧਰ ਛਿੱਜਾ ਜਾ ਵੜਦਾ ਉਹਦਾ।
ਹੈ ਤਾਂ ਔਖਾ ਬਾਈ ਫਸਲ ਬਹੁਤ, ਮੈਂ ਤਾਂ ਐਵੇਂ ਤਾਂ ਉੱਤੇ ਬੋਲ ਬੈਠਾ ਸਾਰੀ ਫਸਲ।
ਇਹਦਾ ਭਰਾਵਾ ਸੁੰਡੀ ਨੇ ਖਾ ਜਾਣਾ ਇੱਥੇ ਤੇਰਾ, ਇਹ ਤਾਂ ਕਨਾਲ ਕਨਾਲ ਤੂੰ ਠੇਕਾ ਘੱਟ ਦੇਣੇ, ਉੱਥੋਂ ਤਾਈਂ ਛਾਂ ਮਾਰਨੀ ਇਹਨੇ।
ਇਹ ਤਾਂ ਮੇਰਾ ਵੀ ਸੀ ਤਾਂ ਮੇਰਾ ਵੀ ਨੁਕਸਾਨ ਹੀ ਸੀ ਬਾਈ।
ਤੂੰ ਤਾਂ ਉਦੋਂ ਚਿੱਟੇ ਪਾਈ ਖੜਾ ਸੀ ਨਾਲ ਉਹਦੇ।
ਬਾਬਾ ਜੀ ਨਾਲ ਬੋਲਣਾ ਪੈ ਗਿਆ, ਹੋਰ ਕੀ।
ਬਈ ਦੋਸਤੋ, ਡਰਿਆ ਨਾ ਕਰੋ, ਜੇ ਕੋਈ ਤੁਹਾਡੀ ਵੱਟ ਵੱਢਦਾ ਜਾਂ ਰਾਹ ਵੱਢਦਾ ਹਨਾ, ਉਹਦਾ ਆਪ ਵਿੱਚ ਨਾ ਲੜੋ, ਉਹਦਾ ਕਾਨੂੰਨੀ ਸਹਾਰਾ ਲਓ। ਆਪਾਂ ਵਿੱਚ ਇਹਨਾਂ ਦਾ ਜਿਹੜਾ ਮੇਨ ਬੰਦਾ ਸੀ, ਜਿਹੜਾ ਬਾਹਰ ਜਾਣਾ ਸੀ ਮੁੰਡਾ, ਉਹਦਾ ਨਾਮ ਮੇਨ ਲਿਖਾਇਆ ਸੀਗਾ ਤੇ ਅੱਜ ਆਹ ਪੱਟੀ ਜਾਂਦੇ ਆ। ਤੇ ਇਹ ਵੀਡੀਓ ਪਾਉਣ ਦਾ ਮੇਰਾ ਇਹੀ ਮਤਲਬ ਸੀਗਾ ਹਨਾ, ਉਦਣ ਬਈ ਪੁੱਠਾ ਸਿੱਧਾ ਇਹ ਬੋਲਦੇ ਸੀਗੇ ਤੇ ਅੱਜ ਜਮਾਂ ਠੰਡੇ ਸਿਲੇ ਹੋਏ ਖੜੇ ਆ। ਤੇ ਲੜਨ ਦਾ ਕੋਈ ਫਾਇਦਾ ਨਹੀਂ ਕਿਸੇ ਨਾਲ।
ਕਾਹਨੂੰ ਪਾਉਣਾ ਯਾਰ, ਕਾਹਨੂੰ ਹੁਣ ਬੇਇੱਜ਼ਤੀ ਕਰੀ ਜਾਂਦਾ।
ਵੀਡੀਓ ਨਹੀਂ ਪਾਉਂਦਾ, ਤੇਰੇ ਤਾਂ ਕੋਈ ਨਹੀਂ, ਤੇਰੇ ਕਿਹੜਾ ਬੇਇੱਜ਼ਤੀ ਹੁੰਦੀ ਐ ਇਹ ਚ।
ਉਹ ਮੈਂ ਹੀ ਆਉਣਾ ਮੂਹਰੇ ਤਾਂ ਬਾਈ ਫੇਰ ਯਾਰ, ਉਹਦਾ ਆਪ ਤਾਂ ਪਾਸੇ ਹਟ ਕੇ ਬਹਿ ਗਿਆ, ਉਹਨੇ ਤਾਂ
ਬਰਾੜਾ ਪੱਟੀ ਜਾਂਦੇ ਅੱਜ, ਪੱਟਦੇ ਅੱਜ ਇਹ।
ਉਦਣ ਲਾਉਂਦੇ ਸੀਗੇ ਤੇ ਤਿੜਦੇ ਸੀ ਇਹ। ਕੰਬਾਈਨ ਟੱਪ ਜਾਂਦੀ, ਤੂੰ ਦੱਸ, ਇਹਦੇ ਕੰਬਾਈਨ ਟੱਪ ਜਾਂਦੀ ਇਹ ਚ?
ਇਹ 'ਚ ਨਹੀਂ ਟੱਪਣੀ ਪੁੱਤ ਯਾਰ।
ਲੈ।
ਬਾਈ ਪੱਟੀ।
ਇਹ ਹੁਣ ਨਹੀਂ ਬੋਲੇ।
14.5 ਫੁੱਟ ਹੈ ਮਸ਼ੀਨ ਦਾ ਗਟਰ।
ਇਹ ਹਾਂ, ਵੱਡੀ ਦਾ 17 ਹੁੰਦਾ।
ਹਾਂ।
ਬਾਈ ਪੱਟ ਤੇ ਯਾਰ, ਹੁਣ ਫੇਰ ਵੀਡੀਓ ਬਣਾਈ ਜਾਂਦਾ, ਗੱਲ ਥੋੜਾ ਕੋਈ ਬਾਈ ਯਾਰ, ਊਂ ਹੀ ਬਿਨਾਂ ਗੱਲੋਂ ਜਲੂਸ ਕੱਢੀ ਜਾਂਦਾ।
ਪੱਟਦੇ ਵਧੀਆ ਰਹਿਣਗੇ। ਨਹੀਂ, ਉਹ ਜੇ ਕਿਸੇ ਨੇ ਪੱਟੇ ਹੋ ਨਾ, ਉਹ ਮਸ਼ੀਨ ਨਾਲ ਪੱਟੇ ਗਏ ਅਗਲੇ ਨੂੰ ਹਰਕ।
ਮੁੜ ਕੇ ਦੇ ਆਖਣੇ ਜਾਣ ਕੇ ਲੜੇ। ਟੱਪਣਾ ਹੀ ਨਹੀਂ ਸੀ ਉਹਦੇ ਤੁਹਾਡੀ ਫਸਲ ਹੀ ਮਿੱਧ ਦੇਣੀ, ਟਪਾਉਣਾ ਦਾ ਇੱਥੋਂ ਦੀ ਮੇਨ ਰਾਹ ਏ।
ਚਾ ਬਾਈ ਹੁਣ ਬੰਦ ਤਾਂ ਕਰਦੇ ਫਿਰ ਬਾਈ, ਤਾਂ ਪੱਟ ਤੇ ਯਾਰ, ਕੋਈ ਨਹੀਂ ਫਿਰ ਹੁਣ ਗਾਂਹ ਨੂੰ ਤਾਂ ਨਹੀਂ ਹੁਣ ਅਸੀਂ ਆਪਾਂ ਅਕਲ ਆ ਗਈ ਸਾਨੂੰ ਬਾਈ ਯਾਰ।
ਅਕਲ ਆਉਂਦੀ ਨਹੀਂ ਤੇ ਰਾਹ ਨੂੰ ਵੀ ਮਿੱਟੀ ਲਾ ਦੇਈਂ ਹੁਣ ਫੁੱਟ ਫੁੱਟ।
ਲਾ ਦੂੰਗਾ ਰਾਹ ਨੂੰ।
ਤੂੰ ਹੀ ਵੱਢਿਆ, ਉਹਨਾਂ ਨੇ ਨਹੀਂ ਵੱਢਿਆ, ਕਹੀ ਤੇਰੇ ਹੱਥ 'ਚ ਹੀ ਹੁੰਦੀ ਐ।
ਉਹ ਬਾਈ ਦੋ ਰਾ ਵੱਧ ਵੀ ਜਾਇਆ ਜਾਂਦਾ, ਹੋਰ ਤਾਂ ਕੀ ਆ ਬਾਈ, ਮਾੜਾ ਮੋਟਾ।
ਉਹਦੇ ਨਾਲ ਕਿਹੜਾ ਢਿੱਡ ਭਰ
ਲਾਲਚ ਹੁੰਦਾ ਭਾਈ ਗੱਟੇ ਦਾ, ਗੱਟਾ ਤਾਂ ਹੁੰਦਾ ਹੀ ਆ ਬਾਈ।
ਗੱਟੇ ਨਾਲ ਕਿਹੜੀ ਉਮਰ ਟੱਪਣੀ ਆ ਪਤੰਦਰਾ, ਰਾਹ ਵੱਢਿਆ, ਛੱਪੜ ਵੱਢਿਆ, ਇਹ ਸਿਵਿਆਂ ਦਾ ਥਾਂ ਵੱਢਿਆ, ਇਹ ਘਰ ਵਸਦੇ ਨਹੀਂਗੇ। ਤੇਰੇ ਕੋਲ ਤਾਂ ਵਾਹਣ ਹੈਗਾ ਠੇਕੇ ਤੇ, ਸਾਲ ਲੈ ਦੇਣਗੇ ਤੈਨੂੰ। ਲੈ ਐਤਕੀਂ ਮੈਂ ਉਹਨਾਂ ਨੂੰ 10,000 ਦਾ ਲਾਲਚ ਦੇ ਦੇਣਾ ਤੇ ਇੱਥੋਂ ਵਾਹਣ ਖੋਹ ਲੈਣਗੇ। ਤੂੰ ਉਦਣ ਉਹਦਾ ਬਾਹਲਾ ਵਿਚੋਲਗੀ ਕਰਦਾ ਸੀਗਾ।
ਗੱਲ ਤਾਂ ਸਹੀ ਆ ਬਾਈ, ਅਗਲਾ ਤਾਂ ਘਰੇ ਬਹਿ ਗਿਆ ਅਗਲਾ ਤਾਂ ਬਾਈ।
ਪੱਟ ਲਓ ਹੁਣ ਇਹਨੂੰ। ਆ ਇੱਕ ਸਾਈਡ ਹੀ ਕੱਢ ਲਓ, ਬਹੁਤ ਆ।
ਆਹ ਹੀ ਕੱਢ ਲੈਨੇ ਆ ਬਾਈ।
ਆ ਤੋੜਤਾ ਉਹਨੇ।
ਨੁਕਸਾਨ ਕਰ ਦਿੰਦੇ ਆ ਇੱਕ ਲੋਕ, ਨਹੀਂ ਕਰਦੇ, ਰਾਹ 'ਚ ਪਏ ਆ ਹੈ।
ਇਹਨੂੰ ਇੱਧਰ ਚੱਕ ਕੇ ਰੱਖਾਂ।
ਗਲਤ ਆ ਕੰਮ ਯਾਰ।
ਗਲਤ ਤਾਂ ਕਾਹਦਾ, ਇਹ ਹੁਣ ਫੁੱਟਣੇ ਹੋਣੀ। ਲੈ ਆ ਵੀ ਤੋੜ
ਆ ਵੀ ਤੋੜ ਗਿਆ ਪਤੰਦਰ, ਹੋਰ ਨੁਕਸਾਨ ਕਰ ਗਿਆ। ਕਹਿੰਦੇ ਹੁੰਦੇ ਆ ਜਦੋਂ ਕਹਿੰਦੇ ਊਠ ਤੇ ਬੈਠੇ ਨੂੰ ਨਾ ਕੁੱਤਾ ਐਂ ਵੱਢ ਜਾਂਦਾ। ਆ ਊਠ ਤੇ ਕੁੱਤੇ ਵਾਲੀ ਗੱਲ ਹੀ ਹੋ ਗਈ। ਆ ਜਿਹੜੇ ਊਂ ਪਾ ਊਂ।